ਪਟਿਆਲਾ ਦੇ ਸਥਾਨਕ ਧੀਰੂ ਨਗਰ ਵਿਖੇ ਵਾਲਮੀਕੀ ਧਰਮ ਸੇਵਕ ਸਭਾ ਦੇ ਪ੍ਰਧਾਨ ਦੀ ਚੋਣ ਕਰਨ ਸੰਬੰਧੀ 2 ਸਾਲ ਬਾਅਦ ਇਲਾਕਾ ਵਾਸੀਆਂ ਵੱਲੋਂ ਵੋਟਾਂ ਪਾਈਆਂ ਜਾਂਦੀਆਂ ਹਨ, ਜਿਸ ਦੇ ਤਹਿਤ ਧੀਰੂ ਨਗਰ ਵਿਖੇ ਵਾਲਮੀਕੀ ਧਰਮ ਸੇਵਕ ਸਭਾ ਤੋਂ ਇਸ ਵਾਰ ਦੋ ਉਮੀਦਵਾਰ ਜਸਵਿੰਦਰ ਸਿੰਘ ਸਬਲੂ ਅਤੇ ਜਤਿੰਦਰ ਕੁਮਾਰ ਰਾਜੀ ਚੋਣ ਮੈਦਾਨ ਵਿੱਚ ਉਤਰੇ ਸਨ। ਇਲਾਕਾ ਵਾਸੀਆਂ ਵੱਲੋਂ ਆਪਣਾ ਪ੍ਰਧਾਨ ਚੁਣਨ ਲਈ ਭਾਰੀ ਉਤਸ਼ਾਹ ਵਿਖਾਇਆ ਗਿਆ ਹੈ। ਇਸ ਵਾਰ ਧੀਰੂ ਨਗਰ ਵਾਸੀਆਂ ਨੇ ਜਸਵਿੰਦਰ ਸਿੰਘ ਸ਼ਬਲੂ ਨੂੰ 1131 ਵੋਟਾਂ ਪਾਈਆਂ ਹਨ, ਜਦੋਂ ਕਿ ਦੂਜੇ ਧਿਰ ਦੇ ਆਗੂ ਨੂੰ 593 ਵੋਟਾਂ ਪਈਆਂ। ਇਲਾਕੇ ਦੇ ਲੋਕਾਂ ਨੇ 538 ਵੋਟਾਂ ਦੇ ਵੱਡੇ ਫਰਕ ਨਾਲ ਜਿਤਾ ਕੇ ਇਸ ਵਾਰ ਜਿੱਤ ਦਾ ਤਾਜ ਜਸਵਿੰਦਰ ਸਿੰਘ ਸ਼ਬਲੂ ਦੇ ਸਿਰ ਸਜਾਇਆ ਹੈ। ਇਸ ਮੌਕੇ ਤੇ ਧੀਰੂ ਨਗਰ ਤੋਂ ਵਾਲਮੀਕੀ ਧਰਮ ਸੇਵਕ ਸਭਾ ਦੇ ਪ੍ਰਧਾਨ ਵਜੋਂ ਜੇਤੂ ਉਮੀਦਵਾਰ ਜਸਵਿੰਦਰ ਸਿੰਘ ਸ਼ਬਲੂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਪ੍ਰਧਾਨ ਵਜੋਂ ਜਿੱਤ ਹੋਈ ਹੈ, ਉਹ ਸਮੂਹ ਇਲਾਕਾ ਵਾਸੀਆਂ ਦੀ ਭਰੋਸੇ ਦੀ ਜਿੱਤ ਹੈ। ਇਸ ਲਈ ਇਲਾਕਾ ਵਾਸੀਆਂ ਦੇ ਭਰੋਸੇ ਤੇ ਖਰਾ ਉਤਰਨ ਲਈ ਉਹ ਵਚਨਬੱਧ ਹਨ। ਉਹਨਾਂ ਕਿਹਾ ਕਿ ਜਿਨ੍ਹਾਂ ਸਮਰਥਕ ਸਾਥੀਆਂ ਨੇ ਜੇਤੂ ਮੁਹਿੰਮ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਉਹਨਾਂ ਨੂੰ ਉਹ ਆਪਣੀ ਕੈਬਨਿਟ ਵਿੱਚ ਅਹੁਦੇਦਾਰਾਂ ਵਜੋਂ ਅਹਿਮ ਜ਼ਿੰਮੇਵਾਰੀਆਂ ਸੌਂਪਣਗੇ। ਚੁਣੇ ਗਏ ਨਵੇਂ ਪ੍ਰਧਾਨ ਜਸਵਿੰਦਰ ਸਿੰਘ ਸ਼ਬਲੂ ਨੇ ਕਿਹਾ ਕਿ ਧੀਰੂ ਨਗਰ ਵਿੱਚ ਉਹ ਹਰ ਸਮੇਂ ਇਲਾਕਾ ਵਾਸੀਆਂ ਨਾਲ ਕੰਧੇ ਨਾਲ ਕੰਧਾ ਜੋੜ ਕੇ ਨਾਲ ਖੜੇ ਰਹਿਣਗੇ ਅਤੇ ਲੋਕਾਂ ਨਾਲ ਉਹਨਾਂ ਦੀਆਂ ਸੇਵਾਵਾਂ ਪਾਰਦਰਸ਼ੀ ਅਤੇ ਨਿਰਪੱਖ ਇਮਾਨਦਾਰੀ ਨਾਲ ਹੋਣਗੀਆਂ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਰਵਿਦਾਸ।
ਕੀ ਕਹਿਣਾ ਚਾਹੋਗੇ ਸਰ?
ਮੇਰਾ ਨਾਮ ਜਸਵਿੰਦਰ ਸਿੰਘ ਸ਼ਬਲੂ ਆ ਜੀ। ਤੇ ਕੱਲ੍ਹ ਦੀ ਜਿਹੜੀ 30 ਤਰੀਕ ਨੂੰ ਵਾਲਮੀਕੀ ਧਰਮ ਸੇਵਾ ਸਭਾ ਦੀ ਚੋਣ ਹੋਈ ਆ, ਉਹਦੇ ਸਾਨੂੰ ਧੀਰੂ ਨਗਰ ਦੇ ਸੂਝਵਾਨ ਤੇ ਪੜ੍ਹੇ ਲਿਖੇ ਵੋਟਰਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਸਾਨੂੰ ਬਹੁਤ ਵਧੀਆ ਲੀਡ ਨਾਲ ਜਿਤਾਇਆ ਤੇ ਮੈਂ ਉਹਨਾਂ ਦਾ ਸਾਰੇ ਹੀ ਧੀਰੂ ਨਗਰ ਦੇ ਇੱਕ ਇੱਕ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਹ ਜਿੱਤ ਦੀ ਮੈਂ ਸਾਰਾ ਸਿਹਰਾ ਆਪਣੀ ਟੀਮ ਦੇ ਸਰ ਗਲ ਪਾਉਂਦਾ ਜੀ। ਇਹ ਮੇਰੀ ਟੀਮ ਦੀ ਮਿਹਨਤ ਸੀ। ਇਕੱਲੇ ਇਕੱਲੇ ਮੇਰੇ ਭਾਈ, ਵੱਡੇ ਛੋਟੇ ਵੱਡੇ ਜੋ ਵੀ ਮੇਰੇ ਸਾਥੀ ਮੇਰੇ ਨਾਲ ਚੱਲੇ ਆ, ਉਹ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਇਹ ਮਿਹਨਤ ਇੰਨੀ ਕੀਤੀ ਆ ਕਿ ਜਿਹੜਾ ਇਹ ਜਿੱਤ ਦਾ ਹਾਰ ਆ ਸਾਡੇ ਸਾਰਿਆਂ ਦੇ ਗਲ ਵਿੱਚ ਪਿਆ ਜੀ। ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਤੇ ਬਾਕੀ ਸਾਡੇ ਇਹ ਕੁੱਲ ਟੋਟਲ ਵੋਟ ਸੀ ਜੀ ਆਪਣਾ 1167 ਪਈ ਹੈ ਮੈਨੂੰ ਤੇ ਬਾਕੀ ਵਿਰੋਧੀ ਧਿਰ ਨੂੰ ਪਈ ਆ 593।
ਵੋਟ ਪਈ ਹੈ ਸਰ ਤੁਹਾਨੂੰ? Good name sir?
Shami Kumar ਹੈ ਜੀ, ਸਾਬਕਾ ਕਾਉਂਸਲਰ, ਵਾਰਡ ਨੰਬਰ 52।
ਹਾਂਜੀ।
ਜੋ ਕੱਲ ਵਾਲਮੀਕੀ ਧਰਮ ਸੇਵਕ ਸਭਾ ਦੀ ਇਲੈਕਸ਼ਨ ਹੋਈ ਹੈ ਜੀ, ਉਹਦੇ ਵਿੱਚ ਜਸਵਿੰਦਰ ਸਿੰਘ ਸ਼ਬਲੂ ਨੂੰ ਬਹੁਤ ਹੀ ਬਹੁਮਤ ਨਾਲ ਵੋਟਾਂ ਪਈਆਂ ਨੇ, ਜੋ ਹਾਰੇ ਹੋਏ ਕੈਂਡੀਡੇਟ ਜਤਿੰਦਰ ਸਿੰਘ ਰਾਜੀ ਨੂੰ 593 ਵੋਟ ਪਈ ਹੈ ਜੀ। ਤੋ ਜੋ ਸਾਡੇ ਨਗਰ ਨੇ ਸ਼ਬਲੂ ਜੀ ਨੂੰ ਬੜੇ ਬਹੁਮਤ ਨਾਲ ਜਿਤਾਇਆ ਹੈ। ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਭਰਾਵਾਂ ਨੇ, ਸਾਡੇ ਭਤੀਜਿਆਂ ਨੇ, ਸਾਡੇ ਨੌਜਵਾਨਾਂ ਨੇ। ਅਸੀਂ 2 ਸਾਲ ਜੋ ਵੀ ਕੰਮ ਆ ਧੀਰੂ ਨਗਰ ਦੇ ਬਕਾਇਆ ਪਏ ਨੇ ਜਾਂ ਜੋ ਕੋਈ ਸਾਡੀ ਸ਼ੋਭਾ ਯਾਤਰਾ 'ਚ ਅੱਗੇ ਕੋਈ ਕਮੀਆਂ ਰਹਿੰਦੀਆਂ ਤੇ ਅਸੀਂ ਸਾਰੀਆਂ ਪੂਰੀਆਂ ਕਰਾਂਗੇ ਅਤੇ ਸਮਾਜ ਨਾਲ ਲੱਗ ਕੇ ਚੱਲਾਂਗੇ। ਅੱਧੀ ਰਾਤ ਵੀ ਸਾਨੂੰ ਆਵਾਜ਼ ਮਾਰਨਗੇ, ਜਤਿੰਦਰ ਆਪਣਾ ਜਸਵਿੰਦਰ ਸਿੰਘ ਜੀ ਸ਼ਬਲੂ ਵੱਧ ਚੜ੍ਹ ਕੇ ਅੱਧੀ ਰਾਤ ਵੀ ਕੋਈ ਬੈਲ ਮਾਰੂਗਾ, ਅਸੀਂ ਤੁਰੰਤ ਦੋਨੇ ਭਰਾ ਤੇ ਸਾਡੇ ਜਿੰਨੇ ਵੀ ਸਾਡੇ ਨਾਲ ਸਮਾਜ ਦੇ ਜੁੜੇ ਹੋਏ ਨੇ ਜ਼ਿੰਮੇਵਾਰ ਬੰਦੇ, ਉਹਨਾਂ ਨਾਲ ਲੱਗ ਕੇ ਅਸੀਂ ਆਪਣੇ ਨਗਰ ਦੀ ਵੱਧ ਤੋਂ ਵੱਧ ਸੇਵਾ ਕਰਾਂਗੇ। ਜੈ ਵਾਲਮੀਕੀ।
ਜੀ। ਸਾਰੇ ਧੀਰੂ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ। ਮੈਂ ਸਾਰੇ ਧੀਰੂ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਐਡੇ ਵੱਡੇ ਫਤਵੇ ਦੇ ਨਾਲ ਧੀਰੂ ਨਗਰ ਵਿੱਚ ਵਿਜੇ ਪ੍ਰਾਪਤ ਕੀਤੀ ਹੈ। ਅਸੀਂ ਵਿਰੋਧੀ ਧਿਰ ਨੂੰ ਵੀ ਅਸੀਂ ਬੜੀਆਂ ਮਿੰਨਤਾਂ ਕੀਤੀਆਂ ਸੀ ਕਿ ਜੀ ਇਹ ਗੱਲ ਮਤਲਬ ਤੁਹਾਡੇ ਲਈ ਚੰਗੀ ਨਹੀਂ ਹੈ, ਤੁਸੀਂ ਸਾਡਾ ਸਮਰਥਨ ਕਰੋ, ਪਰ ਕਿਤੇ ਨਾ ਕਿਤੇ ਪਤਾ ਨਹੀਂ ਕੁਝ ਕਾਰਨ ਬਣੇ ਕਿ ਉਹਨਾਂ ਨੇ ਕਿਹਾ ਨਹੀਂ, ਅਸੀਂ ਇਲੈਕਸ਼ਨ ਹੀ ਲੜਨੀ ਹੈ। ਤੇ ਇਲੈਕਸ਼ਨ ਦਾ ਨਤੀਜਾ ਅੱਜ ਲੋਕਾਂ ਨੇ ਉਹਨਾਂ ਨੂੰ ਦਿਖਾ ਦਿੱਤਾ ਜੀ, ਕਿੱਥੇ 593 ਵੋਟ ਜਤਿੰਦਰ ਰਾਜੀ ਜੀ ਨੂੰ ਪਈ ਹੈ ਤੇ 594 ਵੋਟਾਂ ਦੇ ਨਾਲ ਅਸੀਂ ਉਹਨਾਂ ਨੂੰ ਹਰਾਇਆ। ਇੱਥੋਂ ਧੀਰੂ ਨਗਰ ਨਿਵਾਸੀਆਂ ਦਾ ਪਿਆਰ ਤੇ ਸਤਿਕਾਰ ਜੋ ਸ਼ਬਲੂ ਵੀਰ ਜੀ ਦੇ ਪ੍ਰਤੀ ਹੈਗਾ, ਉਹ ਲੋਕਾਂ ਦਾ ਫਤਵਾ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਗਿਆ ਜੀ। ਸਾਡੇ ਵਿਚਕਾਰ ਸਾਡੇ MC ਸਾਗਰ ਧਾਲੀਵਾਲ ਜੀ ਬੈਠੇ ਆ, ਉਹਨਾਂ ਨੇ ਸਾਡੀ ਟੀਮ 'ਚ ਬਹੁਤ ਵੱਧ ਤੋਂ ਵੱਧ ਮਦਦ ਕੀਤੀ ਹੈ। ਸਾਡੇ ਨਾਲ ਜਸਵੀਰ ਜੱਸੀ ਜੀ ਬੈਠੇ ਆ, ਸਾਬਕਾ ਕੌਂਸਲਰ ਛੰਮੀ ਕੁਮਾਰ ਜੀ ਬੈਠੇ ਆ, ਸਾਡੇ ਵਿਚਕਾਰ ਗੁਰਮੀਤ ਬਡਲਾਨ ਜੀ ਬੈਠੇ ਆ ਜੀ, ਜਿਨ੍ਹਾਂ ਦੀ ਪੂਰੀ ਟੀਮ ਦੀ ਮਦਦ ਸਾਡੇ ਤਹਿ ਦਿਲੋਂ ਬਹੁਤ ਬਹੁਤ ਅਸੀਂ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ ਮੁਨੀ ਲਾਲ ਜੀ ਬੈਠੇ ਆ, ਕਾਲਾ ਵੀਰ ਜੀ ਬੈਠੇ ਆ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ ਰਵਿਦਾਸ ਭਾਈਚਾਰੇ ਚੋਂ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਜੀ। ਸਾਡੇ ਵਿਚਕਾਰ ਢੇਹਾ ਬਿਰਾਦਰੀ ਤੋਂ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ। ਪੂਰੇ ਮੁਹੱਲੇ ਦਾ ਅਸੀਂ ਤਹਿ ਦਿਲੋਂ ਰਿਣੀ ਹੈ ਜੀ, ਜਿਨ੍ਹਾਂ ਨੇ ਸਾਨੂੰ ਇੰਨੀਆਂ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਕਰਾਰ ਕੇ ਦਿੱਤਾ ਜੀ। ਜਤਿੰਦਰ ਰਾਜੀ ਨੂੰ 593 ਵੋਟਾਂ ਪਈਆਂ ਤੇ ਸ਼ਬਲੂ ਵੀਰ ਜੀ ਨੂੰ 1147 ਵੋਟਾਂ ਟੋਟਲ ਪਈਆਂ ਜੀ। ਅਸੀਂ ਪੂਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਮੇਰਾ ਨਾਮ ਗੁਰਮੀਤ ਬਡਲਾਨ ਜੀ। ਮੈਂ ਇਹੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਮੈਂ ਧੀਰੂ ਨਗਰ ਦੇ ਹਰ ਇੱਕ ਨਗਰ ਨਿਵਾਸੀ ਦਾ ਬਹੁਤ ਬਹੁਤ ਕੋਟ ਕੋਟ ਦਿਲੋਂ ਧੰਨਵਾਦ ਕਰਦਾ ਹਾਂ। ਰਵਿਦਾਸ ਸਮਾਜ, ਢੇਹਾ ਬਰਾਦਰੀ ਦੇ ਜਿਹੜੀ ਵੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇੱਕ ਚੰਗੇ ਰਸਤੇ ਤੇ ਲੈ ਕੇ ਜਾਵੇਗੀ, ਉਹਨਾਂ ਨੂੰ ਸਿੱਖਿਅਤ ਬਣਾਵੇਗੀ, ਉਹਨਾਂ ਨੂੰ ਖੇਡਾਂ ਬਾਰੇ ਪੂਰੀ ਜਾਣਕਾਰੀ ਦੇ ਕੇ ਅੱਗੇ ਵਧਾਵੇਗੀ ਤੇ ਨਗਰ ਦੇ ਵਿੱਚ ਜੋ ਵੀ ਸਾਡੇ ਕਾਰਜ ਮਿਊਨਿਸਪਲ ਕਾਰਪੋਰੇਸ਼ਨ ਦੇ ਥਰੂ ਹੋਣੇ ਆ, ਉਹਦੇ ਲਈ ਸਾਡੇ ਨਾਲ ਸਾਡਾ ਛੋਟਾ ਵੀਰ ਸਾਗਰ ਧਾਰੀਵਾਲ ਜੁੜਿਆ ਹੋਇਆ ਹੈ। ਉਹ ਸਾਰੇ ਕੰਮ ਦੀ ਜ਼ਿੰਮੇਵਾਰੀ ਅਸੀਂ ਉਹਨੂੰ ਦੇਵਾਂਗੇ। ਬਾਕੀ ਪ੍ਰਸ਼ਾਸਨਿਕ ਕੰਮ ਦੀ ਜ਼ਿੰਮੇਵਾਰੀ ਸਾਡੀ ਜਿਹੜੀ ਪੂਰੀ ਟੀਮ ਹੈ, ਉਹ ਸ਼੍ਰੀ ਸ਼ਬਲੂ ਮੱਟੂ ਸਾਡੇ ਪ੍ਰਧਾਨ ਜੀ ਨਾਲ ਮਿਲ ਕੇ ਪੂਰੇ ਹੀ ਵੱਧ ਚੜ੍ਹ ਕੇ ਅਸੀਂ ਹਿੱਸਾ ਪਾਵਾਂਗੇ ਤੇ ਪੂਰੇ ਉਹਨਾਂ ਨਾਲ ਹਰ ਦੁੱਖ ਸੁੱਖ ਦੀ ਘੜੀ ਜੋ ਵੀ ਹੋਏਗੀ ਨਗਰ ਦੇ ਵਿੱਚ, ਅਸੀਂ ਸਭ ਦੇ ਵਿੱਚ ਪੂਰਾ ਆਪਣਾ ਜੋ ਵੀ ਜ਼ਿੰਮੇਵਾਰੀ ਉਹ ਨਿਭਾਵਾਂਗੇ। ਧੰਨਵਾਦ।